ਨਮਸਕਾਰ ਜੀ ਸਾਰਿਆਂ ਨੂੰ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਆਪਣੀਆਂ ਆਦਤਾਂ ਦੇ ਬਾਰੇ 'ਚ। ਸਾਡੀਆਂ ਆਦਤਾਂ ਦਾ ਸਾਡੀ ਜ਼ਿੰਦਗੀ ਦੇ ਉੱਤੇ ਬਹੁਤ ਡੂੰਘਾ ਅਸਰ ਪੈਂਦਾ ਹੈ। ਅਸੀਂ ਜਿਹੜੇ ਵੀ ਹਾਲਾਤਾਂ ਵਿੱਚ ਜੀ ਰਹੇ ਹਾਂ, ਉਹਨਾਂ ਵਿੱਚ ਬਹੁਤ ਵੱਡਾ ਹਿੱਸਾ ਸਾਡੀਆਂ ਆਦਤਾਂ ਦਾ ਹੁੰਦਾ ਹੈ ਤੇ ਇਹਨਾਂ ਦਾ ਸੰਬੰਧ ਸਾਡੇ ਮਨੋਵਿਗਿਆਨ ਦੇ ਨਾਲ ਹੁੰਦਾ ਹੈ, ਜਿਸ ਨੂੰ ਕਿ ਇੰਗਲਿਸ਼ ਦੇ ਵਿੱਚ humanpsychology ਕਿਹਾ ਜਾਂਦਾ ਹੈ। ਅਮਰੀਕਾ ਦੇ ਇੱਕ ਸਰਜਨ ਸੀਗੇ ਡਾਕਟਰ ਮੈਕਸਵੈਲ ਮਾਲਟਸ। ਉਹਨਾਂ ਨੇ ਇੱਕ ਰਿਸਰਚ ਕੀਤੀ ਤੇ ਇਹ ਨਤੀਜਾ ਕੱਢਿਆ ਕਿ ਮਨੁੱਖ ਨੂੰ ਆਪਣੇ ਆਪ ਨੂੰ ਕੋਈ ਨਵੀਂ ਆਦਤ ਪਾਉਣ ਜਾਂ ਕੋਈ ਪੁਰਾਣੀ ਆਦਤ ਛੱਡਣ ਲਈ 21 ਦਿਨ ਦਾ ਸਮਾਂ ਲੱਗਦਾ ਹੈ। ਭਾਵ ਕਿ ਤੁਹਾਨੂੰ ਕੋਈ ਨਵੀਂ ਆਦਤ ਪਾਉਣ ਲਈ 21 ਦਿਨ ਉਹ ਕੰਮ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਕਰਨਾ ਪਊਗਾ ਤੇ ਕੋਈ ਪੁਰਾਣੀ ਆਦਤ ਛੱਡਣ ਲਈ 21 ਦਿਨ ਉਹ ਕੰਮ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਛੱਡਣਾ ਪਊਗਾ। ਉਸ ਤੋਂ ਬਾਅਦ ਤੁਹਾਡੀ ਆਦਤ ਬਦਲ ਜਾਵੇਗੀ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਔਖ ਨਹੀਂ ਆਊਗੀ। ਇਸ ਤੋਂ ਬਾਅਦ ਡਾਕਟਰ ਫਿਲਿਪਾ ਲਾਲੀ ਨੇ ਇਸ ਖੋਜ ਨੂੰ ਹੋਰ ਅੱਗੇ ਵਧਾਇਆ ਤੇ ਇਹ ਸਿੱਟਾ ਕੱਢਿਆ ਕਿ ਆਪਣੀ ਬਦਲੀ ਹੋਈ ਆਦਤ ਨੂੰ ਪੱਕਾ ਕਰਨ ਲਈ ਤੁਹਾਨੂੰ ਘੱਟੋ ਘੱਟ 66 ਦਿਨਾਂ ਲਈ ਕੰਟੀਨਿਊ ਰਹਿਣਾ ਪਊਗਾ ਤੇ ਇਸ ਨੂੰ ਅੱਗੇ 90 ਦਿਨਾਂ ਤੱਕ ਲੈ ਕੇ ਜਾਣਾ ਪਵੇਗਾ। ਉਸ ਤੋਂ ਬਾਅਦ ਇਹ ਆਦਤ ਪੱਕੇ ਤੌਰ ਤੇ ਤੁਹਾਡੇ ਸੁਭਾਅ ਦੇ ਵਿੱਚ ਸ਼ਾਮਲ ਹੋ ਜਾਵੇਗੀ। ਇਹ ਖੋਜਾਂ ਮਨੋਵਿਗਿਆਨ ਦੇ ਮਾਹਰ ਡਾਕਟਰਾਂ ਦੁਆਰਾ ਕੀਤੀਆਂ ਗਈਆਂ ਹਨ, ਇਸ ਲਈ ਇਹਨਾਂ ਦੀ ਅਹਿਮੀਅਤ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤਾਂ ਕੀ ਹੁਣ ਮਾੜੀਆਂ ਆਦਤਾਂ ਨੂੰ ਛੱਡਿਆ ਜਾ ਸਕਦਾ ਹੈ? ਹਾਂਜੀ, ਬਿਲਕੁਲ ਛੱਡਿਆ ਜਾ ਸਕਦਾ ਹੈ। ਤੇ ਚੰਗੀਆਂ ਆਦਤਾਂ ਪਾਈਆਂ ਜਾ ਸਕਦੀਆਂ ਹਨ? ਹਾਂਜੀ, ਬਿਲਕੁਲ ਪਾਈਆਂ ਜਾ ਸਕਦੀਆਂ। ਇਸ ਦੇ ਲਈ ਕਰਨਾ ਕੀ ਪਵੇਗਾ? ਬਸ 90 ਦਿਨਾਂ ਲਈ, ਭਾਵ ਕਿ 3 ਮਹੀਨੇ ਲਈ ਇਰਾਦਾ ਪੱਕਾ ਰੱਖਣਾ ਪਊਗਾ ਤੇ ਮਨ ਨੂੰ ਟਿਕਾ ਕੇ ਰੱਖਣਾ ਪਊਗਾ। 21 66 90 ਦਿਨਾਂ ਨਿਯਮ ਕੰਮ ਕਰਦਾ ਹੈ। ਆਪਣੇ ਆਪ ਤੇ ਭਰੋਸਾ ਰੱਖਿਓ, ਤੁਸੀਂ ਜ਼ਰੂਰ ਸਫਲ ਹੋਵੋਗੇ। ਧੰਨਵਾਦ ਜੀ।